ਦਹੀਂ ਜਮਾਓਗੇ ਨਾ, ਦਹੀਂ ਜੰਮ ਹੋ ਜਾਏਗੀ।
ਛੋਟੇ ਜਿਹੇ ਸੀ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਅਸੀਂ ਰਮਦਾਸ ਵੱਲੋਂ ਨਾਟਕ ਬਣਾ ਕੇ ਆਪਣਾ ਆ ਰਹੇ ਸੀ ਤੇ ਰਸਤੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਸਮਾਧੀ, ਜੋ ਕਿ ਤੁਹਾਨੂੰ ਪਤਾ ਹੀ ਹੈ ਵੀਹ ਤਰੀਕ ਤੋਂ ਸਰਾਧਾਂ ਦੀ ਚੌਥ ਦਾ ਮੇਲਾ ਸਟਾਰਟ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਡੀਆਂ ਸੀ। ਤੇ ਚਾਰ ਦਿਨ ਹੀ ਪਹਿਲਾਂ ਵੇਖੋ ਕਿੰਨੇ ਪੰਘੂੜੇ ਦੁਕਾਨਾਂ ਸੱਜ ਰਹੀਆਂ ਸੀ, ਪੰਡਾਲ ਲੱਗ ਰਹੇ ਸੀ ਤੇ ਸਾਰਾ ਕੁਝ ਹੀ ਬੜਾ ਵਧੀਆ ਲੱਗਾ ਤੇ ਬਹੁਤ ਹੀ ਰੌਣਕਾਂ ਵੱਧ ਰਹੀਆਂ ਨੇ। ਤੇ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਭਾਈ ਤੇ ਉੱਨੀ ਨੂੰ ਵੇਖ ਲਾ ਪੂਰੀ ਲੱਗ ਗਈ ਮਾਰਕੀਟ, ਉੱਨੀ ਤੋਂ ਮਾਰਕੀਟਿੰਗ ਪੈ ਗਈ ਹੈ।
ਹੂੰ। ਹਾਂ, ਇੱਥੇ ਲੰਗਰ ਲੱਗਣਗੇ ਨਾ।
ਬਾਬਾ ਸਾਹਿਬ ਦੀ ਬਾਬਾ ਦੀ ਕਿਰਪਾ ਨਾਲ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਲੰਗਰ ਹਰ ਤਰ੍ਹਾਂ ਦੇ, ਹਰ ਤਰ੍ਹਾਂ ਦੇ ਪਕਵਾਨ ਜਿਹੜੇ ਆ ਸੰਗਤਾਂ
ਲੈ ਪਏ। ਹੂੰ। ਹਾਂ, ਜੇ ਸ਼ੋਪਾਂ ਇੱਥੇ ਲੱਗਣਗੀਆਂ। ਫਲਾਵਰਸ ਵੀ ਕਿੱਡੇ ਸੋਹਣੇ ਆ, ਇੱਧਰ ਪੰਘੂੜੇ ਲੱਗਣ ਡੇ ਆ। ਇਹ
ਚੱਲ ਵੀ ਉਦਾਂ ਦਾ ਵਾ, ਆਪਣੇ ਦਿਮਾਗ ਲਾਈਦਾ ਨਾ ਚੀਜ਼ਾਂ ਨੂੰ।
ਕਈ ਸੰਗਤਾਂ ਪਹਿਲਾਂ ਹੀ ਮੱਥਾ ਟੇਕ ਕੇ ਜਾਣ ਡੀਆਂ ਨੇ। ਟਰੈਕਟਰ ਅਗਮ ਨੂੰ ਬਹੁਤ ਪਸੰਦ ਆ। ਇੱਥੋਂ ਅਸੀਂ ਕੱਪ ਵੇਖ ਲੈਨੇ। ਰੋਦ ਬਾਬਾ ਖਲੋ ਜਾਓ। ਰੋਦ ਬਾਬਾ।
ਹਾਂ ਵਧੀਆ, ਕਲਰ ਵੀ ਵਧੀਆ ਨਾ।
ਉਹਦੇ ਵੱਡੇ ਲੋਕ ਤੇ ਵੱਡੇ ਵੀ ਮਿਲ ਜਾਣਗੇ। ਇਹ ਇੱਕ ਸੌ ਅੱਸੀ ਰੁਪਏ ਦੇ, ਇਹ ਵਾਲੇ ਇੱਕ ਸੌ ਵੀਹ ਰੁਪਏ।
ਇਹ ਕਲਰ ਸੋਹਣਾ ਹੈ ਨਾ, ਇਹ ਅਲੱਗ ਜਿਹੀ ਦੁਨੀਆ ਤੇ ਗ੍ਰੀਨ ਵਾਲੇ ਸਹੀ ਹੈ।
ਨਹੀਂ, ਇਹ ਵੀ ਵਧੀਆ, ਇਹ ਵੀ ਚੀਜ਼ ਵਧੀਆ, ਉਹ ਵੀ ਠੀਕ ਆ ਆਪੋ ਆਪਣੀ ਜਗ੍ਹਾ।
ਮਰਜ਼ੀ ਕਰ ਜਈ ਜਮਾਓਗੇ ਨਾ ਜਈ ਜੰਮੂ ਕੋ ਜਾਈ।
ਛੋਟੇ ਜਿਹੇ ਸੀ।
ਹਾਂਜੀ।
ਸਹੀ ਸਹੀ ਰੇਟ ਲਾਓ ਇਹਨਾਂ ਦਾ।
ਕਿਹੜੇ ਲੈਣੇ?
ਆਹ ਕਿਹੜੇ ਦੋ
ਹਾਂਜੀ।
ਗੰਦੇ ਬੜੇ ਵੀਰੇ।
ਭੈਣੇ, ਮੀਂਹ ਆਏ ਸੀ ਨਾ ਹੁਣੀ।
ਅੱਛਾ ਜੀ।
ਕਿਹੜੇ ਪਸੰਦ ਕੀਤੇ?
ਆ ਵੀ ਸੋਹਣੇ ਆ ਕਾਫੀ।
ਹੂੰ।
ਜਾ ਕੇ ਵੇਖੋ।
ਇਹ ਹੈਗੇ ਆ। ਗੰਦੇ ਬਹੁਤ ਹੋ ਗਏ ਆ।
ਉਹ।
ਕੱਪ ਵੇਖੋ, ਕੇਤਲੀ ਕਿੱਡੀ ਪਿਆਰੀ ਆ। ਉਹਨਾਂ ਕੱਪ, ਟਰੇਵਾਂ। ਕਾਫੀ ਜਾਣੇ ਰੁਕਣ ਡੇ ਆ। ਅਸੀਂ ਲੈ ਲਏ ਆ ਕੱਪ, ਹੁਣ ਅਸੀਂ ਚੱਲੇ ਆ ਘਰ ਵਾਪਸੀ। ਚਲੋ ਹਾਂ। ਮਠਿਆਈਆਂ। ਵਾਹ ਵਾਹ। ਇੱਧਰ ਅਜੇ ਪੰਘੂੜੇ ਲੱਗਣ ਡੇ ਆ। ਰੋਜ਼ ਹੁੰਦੀ ਇਹਨੇ ਖੁਸ਼ ਹੋ ਜਾਣਾ ਏ।
ਪਸੰਦ ਤਾਂ ਹੈ।
ਪੇਠਾ ਲੈ ਲਓ।
ਆ ਕਿੰਨਾ ਦਾ? ਠੀਕ ਹੈ। ਆਹ ਲੈ ਲਓ gurleen।
ਹੂੰ, ਲੈ ਲਓ।